ਇੱਧਰ ਦੇਖਿਓ ਜੀ।
ਕੋਈ ਨਹੀਂ, ਕਿੰਨੇ ਸਾਰੇ ਟੋਟਲ ਦੱਸ।
ਮੈਂ ਕਿਹਾ ਜੀ, ਦੇਖੋ ਜੀ, ਅੱਜ ਜਿਹੜਾ ਹੈਗਾ ਮੈਟ੍ਰਿਕ ਦਾ ਰਿਜ਼ਲਟ ਜਿਹੜਾ ਹੈਗਾ ਆਪਾਂ ਘੋਸ਼ਿਤ ਕੀਤਾ ਆ, ਜਿਸ ਦੇ ਵਿੱਚੋਂ ਜਿਹੜਾ ਹੈਗਾ ਟੋਟਲ 2,81,098 ਬੱਚੇ ਜਿਹੜੇ ਅਪੀਅਰ ਹੋਏ ਸੀ, ਉਹਦੇ ਵਿੱਚੋਂ 2,73,348 ਜਿਹੜੇ ਹੈਗੇ ਆ ਉਹ ਪਾਸ ਹੋਏ ਨੇ ਔਰ ਪਾਸ ਪਰਸੈਂਟੇਜ 97.24 ਰਹੀ ਹੈਗੀ ਆ। ਜਿੱਥੋਂ ਤੱਕ ਜਿਹੜੇ ਹੈਗੇ ਆ ਪਾਸ ਪਰਸੈਂਟੇਜ ਬੱਚੀਆਂ ਦੀ ਗੱਲ ਕੀਤੀ ਆ ਤੁਸੀਂ, ਬੱਚੀਆਂ ਦੀ ਜਿਹੜੀ ਹੈਗੀ ਆ ਪਾਸ ਪਰਸੈਂਟੇਜ ਉਹ ਹੈਗੀ ਆ,
ਚਲਾ ਲੈ ਲਓ ਅਗਲਾ ਪੇਜ ਨਾਲੇ।
ਜਿਹੜੀ ਪਾਸ ਪਰਸੈਂਟੇਜ ਬੱਚੀਆਂ ਦੀ ਹੈਗੀ ਆ, ਉਹ 1,32,642 ਬੱਚੀਆਂ ਨੇ ਐਗਜ਼ਾਮ ਦਿੱਤਾ, ਉਹਦੇ ਵਿੱਚੋਂ 1,30,132 ਬੱਚੀਆਂ ਪਾਸ ਹੋਈਆਂ ਆ। 98.11% ਜਿਹੜਾ ਹੈਗਾ ਬੱਚੀਆਂ ਦੀ ਪਰਸੈਂਟੇਜ ਬਣੀ ਹੋਈ ਹੈ। ਔਰ ਨਾਲ ਹੀ ਜਿਹੜੇ ਹੈਗੇ ਆ ਲੜਕੇ, ਉਹ 1,48,445 ਅਪੀਅਰ ਹੋਏ ਨੇ, 1,43,206 ਪਾਸ ਹੋਏ ਨੇ, ਤਾਂ ਉਹਨਾਂ ਦੀ 96.47% ਜਿਹੜੇ ਹੈਗੇ ਆ। ਕੁੜੀਆਂ, ਮਤਲਬ ਜਿਹੜਾ ਕਹਿ ਲਈਏ ਵੀ ਬੱਚੀਆਂ, ਉਹਨਾਂ ਨੇ ਇਸ ਵਾਰ ਫੇਰ ਜਿਹੜੀ ਹੈਗੀ ਆ ਬੋਰਡ ਦੇ ਵਿੱਚੋਂ ਜਿਹੜੀ ਹੈਗੀ ਆ ਬਾਜੀ ਮਾਰੀ ਹੈਗੀ ਆ, ਬੱਚਿਆਂ ਲੜਕਿਆਂ ਨਾਲੋਂ ਪਹਿਲੇ ਮਤਲਬ ਜਿਹੜਾ ਹੈਗਾ ਸਥਾਨ ਤੇ ਆਈ। ਦੂਸਰੇ ਪਾਸੇ ਅਸੀਂ ਜਿਹੜੇ ਹੈਗੇ ਆ ਫਸਟ, ਸੈਕੰਡ, ਥਰਡ ਜਿਹੜੇ ਇਸ 2024 ਦੇ ਸੈਸ਼ਨ ਦੇ ਵਿੱਚੋਂ ਬੱਚੇ ਆਏ ਨੇ। ਪਹਿਲੇ ਬੱਚੀ ਜਿਹੜੀ ਹੈਗੀ ਆ ਫਸਟ ਆਈ ਹੈਗੀ ਆ, ਉਹ ਹੈ ਅਦਿੱਤੀ, ਡਾਟਰ ਆਫ ਅਜੇ ਕੁਮਾਰ, ਜਿਹਦੇ 650 ਦੇ ਵਿੱਚੋਂ 650 ਨੰਬਰ ਨੇ। ਸੈਕੰਡ ਲੜਕੀ ਬੱਚੀ ਹੈ ਅਲੀਸ਼ਾ ਸ਼ਰਮਾ, ਉਹਨਾਂ ਦਾ ਫਾਦਰ ਨੇਮ ਹੈ ਮਹਿੰਦਰ ਸ਼ਰਮਾ। ਉਹਨਾਂ ਦੇ ਇਹ ਹੈ ਜੀ ਤੇਜਾ ਸਿੰਘ ਸੁਤੰਤਰ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਸ਼ਿਮਲਾਪੁਰੀ, ਲੁਧਿਆਣਾ ਦੀ ਬੱਚੀ ਹੈਗੀ ਆ। ਉਹ ਵੀ ਲੁਧਿਆਣਾ ਦੀ ਇਸੇ ਸਕੂਲ ਦੀ ਆ ਬੱਚੀ। ਫਸਟ ਵੀ ਇਸ ਸਕੂਲ ਦੀ ਬੱਚੀ ਆ ਤੇ ਸੈਕੰਡ ਵੀ ਜਿਹੜੀ ਮੈਂ ਦੱਸਿਆ ਉਹ ਇਸ ਸਕੂਲ ਦੀ ਆ। ਥਰਡ ਬੱਚੀ ਦਾ ਨਾਮ ਹੈ ਕਰਮਨਪ੍ਰੀਤ ਕੌਰ, ਇਹਦੇ ਫਾਦਰ ਨੇਮ ਹੈਗੇ ਜਗਰੂਪ ਸਿੰਘ ਜੀ ਔਰ ਇਹ ਅੰਬਰ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਨਵਾਂ ਤਨੇਲ, ਤਹਿਸੀਲ ਬਾਬਾ ਬਕਾਲਾ, ਅੰਮ੍ਰਿਤਸਰ ਦੀ ਹੈ। ਔਰ ਦੂਸਰੇ ਪਾਸੇ ਜਿਹੜੇ ਜ਼ਿਲ੍ਹਿਆਂ ਦੀ ਵੀ ਗੱਲ ਕਰੀਏ ਤਾਂ ਅਸੀਂ ਜਿਹੜਾ ਹੈ ਸਭ ਤੋਂ ਪਹਿਲੀ ਜ਼ਿਲ੍ਹੇ ਨੇ ਜਿਹੜੀ ਹੈਗੀ ਆ ਮਾਣਮੱਤੀ ਪੋਜੀਸ਼ਨ ਲਈ ਹੈਗੀ ਆ, ਉਹ ਅੰਮ੍ਰਿਤਸਰ ਹੈ। ਅੰਮ੍ਰਿਤਸਰ ਬਾਕੀ ਜ਼ਿਲ੍ਹਿਆਂ ਤੋਂ ਜਿਹੜਾ ਹੈਗਾ ਟੌਪ ਕੀਤਾ ਹੈਗਾ, 99.24% ਜਿਹੜੀ ਹੈਗੀ ਆ ਇਹਨਾਂ ਦਾ ਜਿਹੜਾ ਹੈਗਾ ਰਿਜ਼ਲਟ ਆਇਆ ਹੈ। ਸੈਕੰਡ ਤੇ ਪਠਾਨਕੋਟ, ਥਰਡ ਤੇ ਤਰਨਤਾਰਨ, ਇਸ ਤਰ੍ਹਾਂ ਜਿਹੜੀ ਹੈਗੀ ਆ ਉਹ ਮੈਰਿਟ ਜਿਹੜੀ ਹੈਗੀ ਆ ਚੱਲੀ ਹੈਗੀ ਆ। ਔਰ ਨਾਲ ਦੀ ਨਾਲ ਜਿਹੜਾ ਹੈਗਾ ਵਿਸ਼ੇ ਦੇ ਵਿੱਚੋਂ ਵੀ ਜਿਸ ਤਰ੍ਹਾਂ ਟੋਟਲ ਵਿਸ਼ੇ ਨੇ ਸਾਡੇ, ਉਹਨਾਂ ਵਿਸ਼ਿਆਂ ਦੇ ਵਿੱਚੋਂ ਜਿਸ ਤਰ੍ਹਾਂ ਪੰਜਾਬੀ ਦੇ ਵਿੱਚ 99.49% ਹੈ, ਇੰਗਲਿਸ਼ ਦੇ ਵਿੱਚੋਂ 99.81% ਹੈ ਔਰ ਮੈਥ ਦੇ ਵਿੱਚੋਂ ਜਿਹੜਾ ਹੈ 99.55 ਹੈ। ਇਸ ਤਰ੍ਹਾਂ ਸਾਰੇ ਹੀ ਵਿਸ਼ਿਆਂ ਦੀ ਜਿਹੜੀ ਹੈਗੀ ਆ ਪਰਸੈਂਟੇਜ ਜਿਹੜੀ ਹੈਗੀ ਆ ਵਿਸ਼ੇਵਾਰ ਤੁਹਾਨੂੰ ਜਿਹੜੀ ਆ ਉਹ ਮੁਹੱਈਆ ਕਰਵਾ ਦਿੱਤੀ ਹੈਗੀ ਆ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਵਧਾਈ ਦੇ ਪਾਤਰ ਹੋ। ਤੁਸੀਂ ਬੋਰਡ ਦੇ ਨਾਲ ਬੜਾ ਸਹਿਯੋਗ ਕਰ ਰਹੇ ਹੋ ਔਰ ਤੁਸੀਂ ਲੋਕਤੰਤਰ ਦੇ ਵੀ ਥੰਮ੍ਹ ਹੋ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਅਗਲੇ ਵੀ ਰਿਜ਼ਲਟ ਆ, ਉਹ ਆਪਾਂ ਤੁਹਾਡੇ ਸਹਿਯੋਗ ਦੇ ਨਾਲ ਔਰ ਸਮੇਂਬੱਧ ਔਰ ਦੂਸਰੇ ਬੋਰਡਾਂ ਤੋਂ ਪਹਿਲਾਂ ਜਿਹੜਾ ਹੈਗਾ ਘੋਸ਼ਿਤ ਕਰਾਂਗੇ। ਬਹੁਤ ਬਹੁਤ ਧੰਨਵਾਦ।